ਮਾਪਿਆਂ ਨੇ ਰੱਖਤਾ ਵਿਆਹ ਵੇ, ਤੇਰੇ ਮੇਰੇ ਰਹਿ ਗਏ ਵਿੱਚੇ ਚੰਨਾ ਚਾਅ ਵੇ। ਕੱਲ੍ਹ ਘਰ ਦੇ ਸੀ ਗੱਲਾਂ ਸੀ ਵੇ ਕਰਦੇ ਵੇ, ਥੋੜ੍ਹਾ ਚਿਰ ਘਰੇ ਰੱਖਣਾ। ਮੇਰੇ ਵਿਆਹ ਦੇ ਵੇ ਦਿਨ ਆ ਗਏ ਨੇੜੇ, ਤੂੰ ਗੱਲ ਸੁਣ ਲੈ ਤੂੰ ਮੱਖਣਾ। ਨੀ ਤੂੰ ਕਿਹੜੀਆਂ ਗੱਲਾਂ ਤੋਂ ਰਹਿੰਦੀ ਡਰਦੀ, ਸਾਲੀ ਲੰਡੀ ਬੁੱਚੀ ਨਹੀਂ ਉਹ ਅੱਗੇ ਖੜਦੀ, ਨੀ ਕਾਹਦਾ ਤੈਨੂੰ ਡਰ ਝੱਲੀਏ। ਡੱਬ ਚ ਰਿਵਾਲਵਰ ਰੱਖਦਾ ਨੀ ਮਜ਼੍ਹਬੀ ਦਾ ਪੁੱਤ ਬੱਲੀਏ। ਬੰਦੇ ਮਾਰਨੀ ਨੀ ਮੋਢੇ ਉੱਤੇ ਰੱਖਦਾ ਨੀ ਮਜ਼੍ਹਬੀ ਦਾ ਪੁੱਤ ਬੱਲੀਏ। ਅੱਥਰੀ ਵੇ ਪਿੰਡ ਦੀ ਮੰਡੀਰ ਵੇ, ਕਹਿੰਦੇ ਦੇਣਾ ਤੈਨੂੰ ਅੱਧ ਵਿੱਚੋਂ ਚੀਰ ਵੇ। ਟੀਨਿਆਂ ਵਾਲੇ ਵੇ ਹਾਵੇ ਮੋੜ ਤੇ, ਕੈਂਚੀਆਂ ਵਾਲੇ ਵੇ ਹਾਵੇ ਮੋੜ ਤੇ ਵੇ, ਕਹਿੰਦੇ ਸੀਗੇ ਤੈਨੂੰ ਚੱਕਣਾ। ਮੇਰੇ ਵਿਆਹ ਦੇ ਵੇ ਦਿਨ ਆ ਗਏ ਨੇੜੇ, ਤੂੰ ਗੱਲ ਸੁਣ ਲੈ ਤੂੰ ਮੱਖਣਾ। ਮੰਡੀਰ ਵੇਖੀਂ ਸਾਲੀ ਕਿੱਧਰ ਨੂੰ ਖਿੰਡਦੀ, ਨਹੁੰ ਬਣਾ ਕੇ ਛੱਡੂ ਇਨੇ ਖੇੜੇ ਪਿੰਡ ਦੀ, ਨੀ ਸੱਚੀ ਗੱਲ ਕਹਿੰਦਾ ਝੱਲੀਏ। ਡੱਬ ਚ ਰਿਵਾਲਵਰ ਰੱਖਦਾ ਨੀ।